ਡੇਰਾ ਬਾਬਾ ਨਾਨਕ ਹਸਰਤ ਕਲਾਕਾਰ ਤੇ ਸਮਾਜ ਸੇਵਕ ਗੁਰਪ੍ਰੀਤ ਸਿੰਘ ਕੁੱਗੀ ਅੱਜ ਹੜ ਪੀੜਤ ਕਿਸਾਨਾਂ ਨੂੰ ਰਾਹਤ ਪਹੁੰਚਾਉਣ ਲਈ ਡੇਰਾ ਬਾਬਾ ਨਾਨਕ ਪਹੁੰਚੇ। ਦੁਬਈ ਟਰਾਂਸਪੋਰਟ ਅਤੇ ਕਾਰਫੇਅਰ ਸੰਸਥਾ ਹੜ ਪੀੜਤਾਂ ਨੂੰ ਖੇਤੀਬਾੜੀ ਵਿੱਚ ਸਹਿਯੋਗ ਦੇ ਰਹੀਆਂ ਹਨ। ਗੁਰਪ੍ਰੀਤ ਸਿੰਘ ਕੁੰਗੀ ਨੇ ਦੱਸਿਆ ਕਿ ਕਰੀਬ 2500 ਏਕੜ ਜ਼ਮੀਨ ਚਕਣਕ ਦੀ ਬੀਜਾਈ ਵਿੱਚ ਸਹਾਇਤਾ ਕੀਤੀ ਜਾਵੇਗੀ। ਇਸ ਲਈ ਡੀਜ਼ਲ, ਬੀਜ ਖਾਦ ਅਤੇ ਹੋਰ ਲੋੜੀਂਦਾ ਸਮਾਨ ਸਿੱਧਾ ਕਿਸਾਨਾਂ ਤੱਕ ਪਹੁੰਚਾਇਆ ਜਾਵੇਗਾ। ਉਹਨਾਂ ਕਿਹਾ ਕਿ ਇਸ ਦਾ ਉਦੇਸ਼ ਇਹ ਹੈ ਕਿ ਹੜ੍ਹ ਨਾਲ ਪ੍ਰਭਾਵਿਤ ਕਿਸਾਨਾਂ ਦੀ ਜ਼ਿੰਦਗੀ ਮੂਲ ਪਟੜੀ ਤੇ ਆ ਸਕੇ ਅਤੇ ਉਹਨਾਂ ਨੂੰ ਆਰਥਿਕ ਸਹਾਰਾ ਮਿਲੇ। ਸਥਾਨਕ ਲੋਕਾਂ ਬਾਬਾ ਅਵਤਾਰ ਸਿੰਘ 베ਦੀ ਚੋਲਾ ਸਾਹਿਬ ਵਾਲਿਆਂ ਅਤੇ ਕਿਸਾਨਾਂ ਵੱਲੋਂ ਗੁਰਪ੍ਰੀਤ ਸਿੰਘ ਕੁਗੀ ਅਤੇ ਉਕਤ ਸੰਸਥਾਵਾ ਦੇ ਸਮਾਜ ਸੇਵਾ ਦੇ ਜਜ਼ਬੇ ਦੀ ਖੂਬ ਪ੍ਰਸ਼ੰਸਾ ਕੀਤੀ ਗਈ। ਤੇ ਤੁਸੀਂ ਸਾਰਾ ਜੁੜੇ ਹੋਏ ਹੋ ਇਸੇ ਵਾਰ ਦੇ ਨਾਲ ਵੀ ਅਮਨ ਦੀ ਵੀ ਛਟ ਨਾਲ ਹੈ ਕੀ ਕਹਿੰਦੇ ਉਹਦੇ ਬਾਰੇ ਸਭ ਤੋਂ ਪਹਿਲਾਂ ਜੀ ਸਾਰੀ ਸੰਗਤ ਨੂੰ ਮੇਰੇ ਵੱਲੋਂ ਵੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਔਰ ਜਿੱਦਾਂ ਤੁਸੀਂ ਦੱਸਿਆ ਕਿ ਮੈਂ ਹੱਲਾਸ਼ੇਰੀ ਦੇਣ ਵਾਸਤੇ ਆਇਆ ਇਹ ਹੱਲਾਸ਼ੇਰੀ ਸ਼ੇਰਾਂ ਨੂੰ ਕਾਦੀ ਦੇਣੀ ਹੁੰਦੀ ਹੈ ਜਿਨ੍ਹਾਂ ਨੇ ਹੱਲਾ ਮਾਰ ਲਿਆ ਉਹਨਾਂ ਨੂੰ ਉਹ ਸ਼ੇਰ ਹੀ ਹੁੰਦੇ ਨੇ ਮੈਂ ਸਿਰਫ ਤੇ ਸਿਰਫ ਇਹਨਾਂ ਨੂੰ ਨਮਨ ਕਰਨ ਆਇਆ ਸਜਦਾ ਕਰਨ ਆਇਆ ਆਪਣੇ ਵੀਰਾਂ ਨੂੰ ਕਿ ਤੁਸੀਂ ਪੰਜਾਬ ਪੰਜਾਬੀ ਤੇ ਪੰਜਾਬੀਅਤ ਦੀ ਇਸੇ ਤਰ੍ਹਾਂ ਹਮੇਸ਼ਾ ਇੱਜ਼ਤ ਰੱਖੀ ਰੱਖਦੇ ਆਏ ਹੋ ਕਦੇ ਪੰਜਾਬੀ ਮੁਸੀਬਤ ਚ ਫਸਿਆ ਆਪਣੇ ਆਪ ਨੂੰ ਇਕੱਲਾ ਮਹਿਸੂਸ ਨਹੀਂ ਕਰਦਾ ਉਹਨੂੰ ਜਦੋਂ ਕੋਈ ਜਦੋਂ ਕੋਈ ਦਸਤਾਰ ਦਿਸ ਪੈਂਦੀ ਆ ਨਾ ਤੇ ਉਹ ਬੰਦਾ ਖੂਜ ਡਿੱਗਾ ਵੀ ਸਮਝਦਾ ਵੀ ਹੁਣ ਮੈਂ ਬਚ ਗਿਆ ਸੋ ਅਸੀਂ ਪੂਰੀ ਦੁਨੀਆ ਦੇ ਵਿੱਚ ਇੱਕ ਮਿਸਾਲ ਆ ਔਰ ਮੈਂ ਯੰਗ ਬੱਚਿਆਂ ਲਈ ਦੱਸਣਾ ਚਾਹੁੰਦਾ ਸਾਨੂੰ ਸਾਰੀ ਕਮਿਊਨਿਟੀ ਨੂੰ ਪਤਾ ਹੀ ਆ ਕਿ ਨਿਸ਼ਾਨ ਸਾਹਿਬ ਹੁੰਦਾ ਹੀ ਇਸ ਕਰਕੇ ਸੀ ਇਹਦੀ ਪ੍ਰਥਾ ਹੀ ਤਾਂ ਚੱਲੀ ਸੀ ਕਿ ਦੁਨੀਆ ਦੇ ਵਿੱਚ ਕਿਉਂਕਿ ਉਦੋਂ ਪਧਰਾ ਬਹੁਤ ਹੁੰਦਾ ਸੀ ਹੁਣ ਤੇ ਮੰਜ਼ਲਾਂ ਬਣ ਗਈਆਂ ਬਹੁਤ ਵੱਡੀਆਂ ਕਿਲੋਮੀਟਰਾਂ ਤੋਂ ਮੀਲਾਂ ਤੋਂ ਨਿਸ਼ਾਨ ਸਾਹਿਬ ਦੇ ਦਰਸ਼ਨ ਹੋ ਜਾਂਦੇ ਹੁੰਦੇ ਸੀ ਕੋਈ ਬੰਦਾ ਦੁਨੀਆ 'ਚ ਕਿਤੇ ਫਸਿਆ ਹੁੰਦਾ ਸੀ ਕਿਸੇ ਮੁਸੀਬਤ 'ਚ ਸੀ ਕਿਸੇ ਲੋੜ 'ਚ ਸੀ ਉਹਨੂੰ ਜਦੋਂ ਨਿਸ਼ਾਨ ਸਾਹਿਬ ਦਿਸ ਪੈਂਦਾ ਸੀ ਉਹਨੂੰ ਲੱਗਦਾ ਸੀ ਵੀ ਉਹ ਮੇਰੇ ਗੁਰੂ ਦਾ ਘਰ ਆ ਮੇਰੇ ਮਾਲਕ ਦਾ ਘਰ ਆ ਮੈਂ ਉੱਥੇ ਪਹੁੰਚ ਗਿਆ ਤੇ ਮੇਰੀ ਹਰ ਲੋੜ ਪੂਰੀ ਹੋ ਜਾਣੀ ਆ ਤੇ ਇਹ ਜੋ ਸੀ ਸਿਰਾਂ ਤੇ ਦਸਤਾਰਾਂ ਬਣੀਆਂ ਨਿਸ਼ਾਨ ਸਾਹਿਬ ਦਾ ਹੀ ਹਿੱਸਾ ਹੈ ਜਦੋਂ ਦਸਤਾਰ ਦਿਸ ਜਾਂਦੀ ਹੈ ਤਾਂ ਲੱਗਦਾ ਵੀ ਸਾਡਾ ਕੋਈ ਆਪਣਾ ਆ ਗਿਆ ਦਸਤਾਰ ਮੈਂ ਇਹੀ बार-बार ਤਾਂ ਕਹ ਰਿਹਾ ਕਿ ਦਸਤਾਰ ਕੱਲੀ ਸਾਡੀ ਇੱਕ ਕਮਿਊਨਿਟੀ ਦੀ ਨਹੀਂ ਹੈ ਪੰਜਾਬ ਦੀ ਦਸਤਾਰ ਹੈ ਪੂਰੇ ਦੀ ਔਰ ਪਿੱਛੇ ਜੀ ਮੇਰੀ ਇੱਕ ਗੱਲ ਬੜੀ ਵਾਇਰਲ ਹੋ ਗਈ ਸੀ ਮੈਨੂੰ ਕਿਸੇ ਨੇ ਪੁੱਛਿਆ ਸੀ ਪੰਜਾਬ ਕਿਵੇਂ ਲਿਖੀਦਾ ਮੈਂ ਕਿਹਾ ਪੱਪੇ ਦੇ ਉੱਤੇ ਜਿਹੜੀ ਟਿੱਪੀ ਪੈਂਦੀ ਹੈ ਨਾ ਸਮਝੋ ਪੱਪੇ ਨੇ ਪੱਗ ਬਨ ਲਈ ਤੇ ਜੱਜੇ ਦੇ ਨਾਲ ਜਦੋਂ ਕੰਨਾ ਪੈਂਦਾ ਸਮਝੋ ਉਹਨੇ ਸ਼ਸਤਰ ਰਾਜ ਚ ਪੜ ਲਿਆ ਤੇ ਅੱਗੇ ਬੱਬਾ ਫਿਰ ਸਾਰੀ ਬਹਾਰਾਂ ਚ ਹਲਕਤ ਸਾਰੀ ਸੋ ਇਹ ਉਹ ਸਾਡੀ ਦਸਤਾਰ ਹੈ ਇਹਨੇ ਪੂਰੀ ਦੁਨੀਆ ਦੇ ਵਿੱਚ ਨਾਮ ਰੌਸ਼ਨ ਕੀਤਾ ਹੈ ਤੇ ਮੁਸੀਬਤ ਤਾਂ ਕਿਤੇ ਵੀ ਆ ਜਾਂਦੀ ਹੈ ਜਦੋਂ ਸਾਡੇ ਇੱਥੇ ਆ ਗਈ ਮੁਸੀਬਤ ਤੇ ਲੋਕ ਪਹਿਲੇ ਮੁਸੀਬਤ ਨਾਲ 2-4 ਦਿਨ ਇਕੱਲੇ ਜੂਝਦੇ ਰਹੇ ਕਿਉਂਕਿ ਪਾਣੀ ਰਾਹ ਨਹੀਂ ਸੀ ਦੇ ਰਿਹਾ ਉਸ ਤੋਂ ਬਾਅਦ ਤਾਂ ਫਿਰ ਸਾਡੀ ਕਮਿਊਨਿਟੀ ਨੇ ਹੱਥਾਂ ਤੇ ਚੁੱਕ ਲਿਆ ਉਹਨਾਂ ਨੂੰ ਕਿਸੇ ਨੂੰ ਕੋਈ ਦਿੱਕਤ ਆਉਣ ਨਹੀਂ ਦਿੱਤੀ ਲੋਕਾਂ ਕੋਲ ਰਾਸ਼ਨ ਪਾਣੀ ਵੀ ਵਾਧੂ ਕਰਤਾ ਮਾਲ ਡੰਗਰ ਲਈ ਜੋ ਪੱਠਾ ਤੱਥਾ ਸੀ ਉਹ ਵੀ ਵਾਧੂ ਕਰਤਾ ਤੇ ਜੋ-ਜੋ ਲੋੜਾਂ ਸੀ ਦਵਾਈਆਂ ਕੋਈ ਲੇਡੀਜ਼ ਨੂੰ ਸਮਾਨ ਚਾਹੀਦਾ ਕੋਈ ਬੰਦਿਆਂ ਨੂੰ ਚਾਹੀਦਾ ਜੋ-ਜੋ ਬੱਚਿਆਂ ਨੂੰ ਇਤੋਂ ਤੱਕ ਕਿ ਕਾਪੀਆਂ ਕਿਤਾਬਾਂ ਤੱਕ ਦੀ ਸੇਵਾ ਵੀ ਹੋਈ ਪਰ ਮੈਂ ਹਮੇਸ਼ਾ ਆਪਣੇ ਇੰਟਰਵਿਊ ਚ ਕਹਿੰਦਾ ਰਹਿਆ ਕਿ ਅਸਲੀ ਜ਼ਰੂਰਤ ਪੈਣੀ ਹੈ ਬਾਅਦ ਦੇ ਵਿੱਚ ਜਦੋਂ ਹੜ੍ਹ ਨਿਕਲ ਗਏ ਲੋਕ ਬਾਹਰ ਨਿਕਲਣੇ ਸ਼ੁਰੂ ਹੋ ਗਏ ਉਹ ਸੇਵਾ ਜਿਹੜੀ ਬੜੀ ਔਖੀ ਸੀ ਖੇਤਾਂ ਦੇ ਵਿੱਚ 6-6 ਫੁੱਟ 7-7 ਫੁੱਟ ਰੇਤ ਰੇਤ ਇਕੱਠੀ ਹੋ ਗਈ ਸਿਲਟ ਆ ਗਈ ਜਿਸ ਨੂੰ ਕਹਿੰਦੇ ਦਰਿਆਈ ਮਿੱਟੀ ਆ ਕੇ ਜੰਮ ਗਈ ਉੱਥੇ ਫਿਰ ਉਸ ਤੋਂ ਬਾਅਦ ਉਹ ਖੇਤ ਨੂੰ ਬੱਤਰ ਕਰਨ ਨੂੰ ਲੋਕਾਂ ਨੂੰ ਲੱਗਦਾ ਸੀ ਕਿ ਪਤ ਨਹੀਂ 2-2 3-3 ਸਾਲ ਲੱਗ ਜਾਣੇ ਆ ਪਰ ਸਦਕੇ ਜਾਈਏ ਸਾਡੇ ਪੰਜਾਬੀ ਸ਼ੇਰਾਂ ਦੇ ਵੀਰਾਂ ਦੇ ਜਿਨ੍ਹਾਂ ਨੇ ਹਿੰਮਤ ਮਾਰੀ ਤੇ ਉਹ ਇਦਾਂ ਕਰਤੇ ਨੇ ਰੜੇ ਐਨ ਵਾਹ ਵਾਹ ਕੇ ਵਾਣ ਏਡੇ ਸੋਹਣੇ ਕਰਦੇ ਵੀ ਲੱਗਦਾ ਹੀ ਨਹੀਂ ਕਦੇ ਇੱਥੇ ਕਦੀ ਕੋਈ ਮੁਸੀਬਤ ਵੀ ਆਈ ਸੀ ਸੋ ਅੱਜ ਜਿਹੜੇ ਮੌਕੇ ਤੇ ਅਸੀਂ ਇਕੱਠੇ ਹੋਏ ਆ ਇਹ ਦੁਬਈ ਤੋਂ ਸਪੈਸ਼ਲ ਸੰਗਤ ਚੱਲ ਕੇ ਆਈ ਹੈ ਜਿਹੜੀ ਟਰਾਂਸਪੋਰਟ ਕਮਿਊਨਿਟੀ ਆ ਦੁਬਈ ਦੀ ਔਰ ਕਾਰ ਫੇਅਰ ਸਾਡੇ ਸੁਰਗਵਾਸੀ ਵਾਸੀ ਸਾਹਿਬ ਹੁਣਾਂ ਦਾ ਪੂਰਾ ਇੱਕ ਪਰਿਵਾਰ ਨਾਲ ਜੁੜਿਆ ਹੋਇਆ ਔਰ ਜਿੰਨੀ ਵੀ ਸਾਡੀ ਉਥੇ ਡਰਾਈਵਰ ਕਮਿਊਨਿਟੀ ਹੈ ਦੁਬਈ ਦੀ ਇਹ ਸਾਰਿਆਂ ਨੇ ਰਲ ਕੇ ਇੱਕ ਹਮਲਾ ਮਾਰਿਆ ਇੱਥੇ ਆ ਕੇ ਮੈਨੂੰ ਲੱਗਦਾ ਹੈ ਆਪਾਂ ਕੋਈ 2000 ਪਿੰਡਾਂ ਦਾ ਟੀਚਾ ਮਿੱਥਿਆ ਸੀ ਸ਼ਾਇਦ ਉਸ ਤੋਂ ਜ਼ਿਆਦਾ ਹਾਂ 2000 2.5 ਏਕੜ ਇਹ ਪਿੰਡ ਕਹਿ ਰਹੇ ਆ 2.5 ਏਕੜ ਦਾ ਟੀਚਾ ਮਿੱਥਿਆ ਸੀ ਉਸ ਤੋਂ ਵੀ ਜ਼ਿਆਦਾ ਜਿਹੜੀ ਜ਼ਮੀਨ ਹੈ ਉਹਨੂੰ ਵੰਤਰ ਕੀਤਾ ਜਾਏਗਾ ਔਰ ਲੋਕਾਂ ਨੂੰ ਖਾਦ ਬੀਜ ਔਰ ਡੀਜ਼ਲ ਜਿਹਦੀ ਜੋ ਰਿਕੁਆਇਰਮੈਂਟ ਹੈ ਉਹ ਇਹ ਕਮਿਊਨਿਟੀ ਦੇ ਰਹੀ ਹੈ ਔਰ ਇੱਥੇ ਗੁਰੂ ਸਾਹਿਬ ਗੁਰੂ ਨਾਨਕ ਦੇ ਚਰਨਾ ਦੇ ਵਿੱਚੋਂ ਮੇਰੇ ਮਾਲਕ ਦੇ ਘਰ ਤੋਂ ਜਦੋਂ ਇਸ ਚੀਜ਼ ਦਾ ਆਸ਼ੀਰਵਾਦ ਲੈ ਕੇ ਕੋਈ ਕੰਮ ਸ਼ੁਰੂ ਹੁੰਦਾ ਕਿਉਂਕਿ ਸੇਵਾ ਸ਼ੁਰੂ ਹੀ ਮੇਰੇ ਮਾਲਕ ਨੇ ਕੀਤੀ ਸੀ ਇਹਨਾਂ ਨੇ ਸ਼ਾਇਦ ਦੁਨੀਆ ਨੂੰ ਸੇਵਾ ਦਾ ਦਸਤੂਰ ਦੱਸਿਆ ਸੀ ਕੀ ਹੁੰਦਾ ਤੇ ਇਸ ਮਿੱਟੀ ਤੋਂ ਆਸ਼ੀਰਵਾਦ ਲੈ ਕੇ ਜਦੋਂ ਚੱਲੇ ਨੇ ਇਹ ਸਾਰੇ ਤਾਂ ਉੱਥੋਂ ਆਏ ਨੇ ਭਾਜੀ ਬਹਾਦਰ ਸਿੰਘ ਹਣੀ ਸਾਡੇ ਵੀਰ ਨੇ ਬਹੁਤ ਮਤਲਬ ਵੇਖਣ ਨੂੰ ਵੀ ਬਾਦਰੀ ਨੇ ਕਬੜੀ ਵੀ ਖੇਡਦੇ ਰਹੇ ਭਾਜੀ ਪਹਿਲਾਂ ਮੇਰੇ ਖਿਆਲ ਹਾਂ ਬਾਬਾ ਹੁਣ ਸੰਗ ਗਏ ਛੋਟ-ਛੱਟ ਲੈਂਦਾ ਹੀ ਬੰਦਾ ਮੇਰੇ ਕੋਲ ਤੇ ਇਧਰ ਮੇਰਾ ਵੀਰ ਅਮਨ ਜਿੱਥੇ ਵੀ ਕਿਤੇ ਅਮਨ ਚੈਨ ਦੀ ਗੱਲ ਚੱਲਦੀ ਹੈ ਤਾਂ ਉੱਥੇ ਜ਼ਰੂਰ ਹੀ ਪਹੁੰਚਦੇ ਨੇ ਤੇ ਅੰਗਰੇਜ਼ ਸਿੰਘ ਭਾਜੀ ਹੁਣੀ ਸਾਡੇ ਤਸ਼ੀਫ ਲੈ ਆਏ ਨੇ ਨਾਲ ਤੇ ਗੁਰੂ ਘਰ ਦੀ ਜਦੋਂ ਗੱਲ ਕਰੀ ਤਾਂ ਭਾਈ ਸਾਹਿਬ ਜੀ ਸੁਣਦੇ ਆ ਨਾ ਕਿ ਚੱਲੀ ਕੁੱਲ 베ਦੀਆਂ ਤੇ 베ਦੀਆਂ ਦੀ ਕੁੱਲ ਸਾਡੇ ਪੰਜਾਬ ਦੀ ਹਮੇਸ਼ਾ ਸ਼ਰਮੌਰ ਰਹੇਗੀ ਸਿਰ ਦਾ ਤਾਜ ਰਹੇਗੀ ਸੋ ਉਸ ਬਲੱਡ ਲਾਈਨ ਚੋਂ ਆਂਦੇ ਨੇ ਇਹਨਾਂ ਨੂੰ ਵੀ ਨਮਨ ਇਸ ਧਰਤੀ ਨੂੰ ਵੀ ਇਸ ਥਾਨ ਨੂੰ ਔਰ ਇਹ ਸਾਰਾ ਕੁਝ ਜੋ ਵੀ ਮੈਂ ਤੁਹਾਨੂੰ ਦੱਸਿਆ ਹੈ ਲੋਕਲ ਸਪੋਰਟ ਤੋਂ ਬਿਨਾ ਕਦੇ ਪੋਸੀਬਲ ਨਹੀਂ ਹੋ ਸਕਦਾ ਜੇ ਤੁਹਾਨੂੰ ਲੋਕਲ ਸਪੋਰਟ ਨਾ ਹੋਵੇ ਤੇ ਭਾਜੀ ਨਿਰਮਲ ਸਿੰਘ ਸਾਡੇ ਕੋਲ ਨਾਲ ਨੇ ਸਾਡੇ ਇਹਨਾਂ ਨੇ ਇੱਥੇ ਸਾਰਾ ਆਰਗੇਨਾਈਜ਼ ਕੀਤਾ ਜੋ ਸਿਸਟਮ ਧਾਮ-ਝਾਮ ਚਾਹੀਦਾ ਸੀ ਉਹ ਸਾਰਾ ਇਹਨਾਂ ਨੇ ਤੇ ਇਹਨਾਂ ਦੀ ਟੀਮ ਨੇ ਆਰਗੇਨਾਈਜ਼ ਕੀਤਾ ਔਰ ਬਾਕੀ ਵੀ ਸਾਰੇ ਤੁਸੀਂ ਪਿੱਛੇ ਚਿਹਰੇ ਦੇਖ ਰਹੇ ਹੋ ਤੁਸੀਂ ਇੱਧਰ ਭਾਜੀ ਰਣਜੀਤ ਸਿੰਘ ਕਾਹਲੂ ਸਾਹਿਬ ਦਾ ਅਮਰਜੋਤ ਸਿੰਘ ਗਿੱਲ ਹੁਣੀ ਭਾਜੀ ਹਰਵਿੰਦਰ ਸਿੰਘ ਹੁਣੀ ਤੇ ਉਹਨਾਂ ਦਾ ਤੇ ਮੈਂ ਦੱਸਿਆ ਭਾਜੀ ਦਾ ਤੇ ਇੱਧਰ ਭਾਜੀ ਬਲਰਾਜ ਗਿੱਲ ਸਾਹਿਬ ਅੰਤਾਰ ਸਿੰਘ ਵਾਲਖ ਸਾਹਿਬ ਸਾਹ ਕਮਲਜੀਤ ਸਿੰਘ ਜੀ ਵਾਹ ਵਾਹ ਮੈਂ ਕਹਿ ਰਿਹਾ ਲੋਕਲ ਸਪੋਰਟ ਤੋਂ ਬਿਨਾ ਚੀਜ਼ਾਂ ਕਦੇ ਹੋ ਨਹੀਂ ਸਕਦੀਆਂ ਕੋਈ ਨਾਮ ਭੁੱਲ ਵੀ ਰਿਹਾ ਵਾਂ ਚੇਰਮੈਨ ਅਰੇ ਸਾਡੇ ਸਾਥੀ ਰਹੇ ਨੇ ਜੀ ਅਸੀਂ ਇਕੱਠਿਆਂ ਨੇ ਕੰਮ ਵੀ ਕੀਤਾ ਚੇਰਮੈਨ ਤੇ ਇਹ ਜਜ਼ਬਾ ਦੇਖੋ ਕਿ ਪਿੱਛੇ ਜੌਂਡੀਅਰ ਖੜਾ ਹੈ ਜੀ 70 ਲੱਖ ਦਾ ਜੌਂਡੀਅਰ ਹੈ ਇਹ ਆਪਣੇ ਆਪ ਜੀ ਇੱਕ ਨਵੇਕਲਾ ਟਰੈਕਟਰ ਹੈ ਇਹ ਮਨ ਲਾਦਾ ਬੜੇ ਰੇਅਰ ਵਿਕਦੇ ਹੋਣਗੇ ਹਨਾ ਪੰਜਾਬ 'ਚ ਇੱਕ ਪੰਜਾਬ 'ਚ ਪਹਿਲਾ ਹੀ ਆਇਆ ਹੈ ਹਾਂਜੀ ਪੰਜਾਬ 'ਚ ਦੋ ਆਏ ਨੇ ਪੰਜਾਬ 'ਚ ਦੋ ਆਏ ਨੇ ਤੇ ਉਹ ਇੰਡੀਆ ਦੇ ਦੱਸ ਨੇ ਸਰ ਨਿਰਮਲ ਸਿੰਘ ਜੀ ਲੈ ਕੇ ਆਏ ਨੇ ਵੀ ਜੋ ਸੇਵਾ ਇਹਨੇ ਨਿਭਾਦਣੀ ਇਹਨੇ ਦਸਾਂ 20 ਟਰੈਕਟਰ ਜਿੰਨਾ ਕੰਮ ਇੱਕੋ ਨੇ ਖਿੱਚ ਦੇਣਾ ਪਹਿਲੇ ਦਿਨ ਤੋਂ ਇੱਥੇ ਆਈ ਸੀ ਉਹ ਹੀ ਕਹਿੰਦੇ ਪਹਿਲੇ ਦਿਨ ਤੋਂ ਇੱਥੇ ਸੇਵਾ ਦੇ ਵਿੱਚ ਸੋ ਇਹ ਜਜ਼ਬਾ ਜਿਹੜਾ ਇਹ ਸਿਰਫ ਮੇਰੇ ਮਾਲਕ ਬਖਸ਼ ਦੇ ਨੇ ਸਾਹਿਬ ਸੱਚੇ ਬਾਛਾ ਗੁਰੂ ਨਾਨਕ ਸਾਹਿਬ ਤੇ ਗੁਰੂ ਨਾਨਕ ਸਾਹਿਬ ਦੀ ਸਾਜੀ ਨਵਾਜੀ ਸਾਰੀ ਕੌਮ ਹੈ ਔਰ ਉਹਨਾਂ ਦਾ ਵਰਸ ਹੋਇਆ ਹੈ ਨਗਰ ਅਸੀਂ ਹਮੇਸ਼ਾ ਅਮਨ ਸ਼ਾਂਤੀ ਲਈ ਅਰਦਾਸ ਕਰਦੇ ਹਾਂ ਕਿ ਇਦਾਂ ਦੀ ਮੁਸੀਬਤ ਕਦੇ ਪਰਮਾਤਮਾ ਆਵੇ ਨਾ ਨੀ ਮੇਰ ਕਰਿਓ ਤੇ ਜੇ ਕਦੇ ਕੋ ਦੁੱਖ ਦੀ ਘੜੀ ਆਉਂਦੀ ਤਾਂ ਸਾਨੂੰ ਇੱਥੇ ਸਾਰਿਆਂ ਨੂੰ ਇਕੱਠੇ ਰੱਖਿਓ ਸੀ ਪਤਾ ਨਹੀਂ ਅੱਜ ਇਹਨਾਂ ਨੂੰ ਲੋੜ ਆ ਅਸੀਂ ਆਏ ਹਾਂ ਕੱਲ ਨੂੰ ਮੈਨੂੰ ਲੋੜ ਆ ਤੇ ਇਹ ਵੀ ਆਉਣਗੇ ਸਾਰੇ ਸੋ ਅਸੀਂ ਇਹ ਜੀ ਨੂੰ ਜੀ ਆ ਇਦਾਂ ਹੱਥ ਨੂੰ ਹੱਥ ਹੈ ਸੋ ਵਾਹਿਗੁਰੂ ਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਦੀ ਮਨੋ ਕਾਮਨਾ ਪੂਰੀਆਂ ਹੋਣ ਜਿਹੜੀ ਸੰਗਤ ਦੁਬਈ ਤੋਂ ਚੱਲ ਕੇ ਵੀ ਆਈ ਹੈ ਪਰ ਜਿਹੜੇ ਇੱਥੋਂ ਆਪਣਾ ਸਾਰਾ ਸਾਥ ਦੇ ਰਹੇ ਨੇ ਔਰ ਲੋਕਲ ਜਿਨ੍ਹਾਂ ਨੇ ਸਾਰਾ ਐਡਮਿਨਿਸਟ੍ਰੇਸ਼ਨ ਦੇਖਿਆ ਮੈਂ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਕਰਨਾ ਹੈ ਜੀ ਸੋ ਸੇਵਾ ਜੇ ਚੱਲ ਰਹੀ ਹੈ ਨਿਰੰਤਰ ਜਾਰੀ ਰਹਿਣੀ ਹੈ ਪਰ ਜਿੰਨੀ ਨਿਭ ਗਈ ਹੈ ਉਹਦੇ ਲਈ ਇੱਕ ਰੀਜਕਾਰਾ ਛੱਡਦੇ ਆ ਜੀ ਆਪਾਂ ਬੋਲੇ ਈਸੋ ਨਿਹਾਲ ਸਲਾਮ ਸਿਰਕਾਰ ਗੁਰੂ ਸਾਧ ਸੰਗਤ ਜੀ ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨੂੰ ਦਾਸ ਪੁੱਤੇ ਬੁਲਾਉਂਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜੀ ਆਪਾਰ ਕਿਰਪਾ ਹੈ ਜੋ ਮਹਾਰਾਜ ਨੇ ਬਾਣੀ ਜੀ ਲਗਾਇਆ ਸੇਵਕ ਉਹ ਸੇਵਾ ਬਣਾਈ ਹੁਕਮਬੂਝ ਪਰਮ ਪਦ ਪਾਈ ਇਹ ਜਿਨੂੰ ਸੇਵਾ ਦਾ ਹੁਕਮ ਹੁੰਦਾ ਹੈ ਨਾ ਮਹਾਰਾਜ ਆਪ ਹੀ ਬਸ ਜਾਂਦੇ ਨੇ ਅੰਦਰ ਤੇ ਉਦੋਂ ਸੇਵਾ ਫਿਰ ਗੁਰੂ ਨਾਨਕ ਸਾਹਿਬ ਆਪ ਹੀ ਉਹਨਾਂ ਦੇ ਬਸ ਜਿੱਤੇ ਆਪ ਹੀ ਕਰਾ ਲੈਂਦੇ ਨੇ ਜਿਸ ਤਰ੍ਹਾਂ ਉਹਨਾਂ ਦੁਬਈ ਟਰਾਂਸਪੋਰਟ ਨੇ ਕਾਰ ਫੇਰ ਤੇ ਉਹਨਾਂ ਨੇ ਜਿਸ ਤਰ੍ਹਾਂ ਮੇਅਰ ਕੀਤੀ ਉਹ ਕਹਿੰਦੇ ਨੇ ਆਪਣਾ ਕੀ ਆ ਕਸ਼ੂ ਨਾਏ ਜੈਸੋ ਪੁਰਾਣੀ ਲੋਚਾ ਕੋਈ ਆਪਣਾ ਕੀਤਾ ਨਹੀਂ ਹੁੰਦਾ ਲੇਕਿਨ ਉਹ ਪਰਮਾਤਮਾ ਆਪ ਹੀ ਵੱਸ ਜਾਂਦਾ تے پھر ਜਦੋਂ ਆਪ ਵੱਸ ਜਾਂਦਾ ਨਾ تے پھر ਉਹ ਗੁਰੂ ਨਾਨਕ ਸਾਹਿਬ ਦੀ ਜੋਤ ਅੰਦਰ ਹੀ ਆ ਜਾਂਦੀ ਹੈ ਜਿਹੜਾ ਜਿਹੜਾ ਗੁਰੂ ਨਾਨਕ ਸਾਹਿਬ ਜਿਹੜਾ ਕਿਸਾਨ ਜਿਹੜਾ ਫੀਲਡ ਕਿਸਾਨ ਉਹਨਾਂ ਦਾ ਗੱਲਬਾਤ ਜਿਹੜਾ ਨਾਰਾ ਗੁਰੂ ਨਾਨਕ ਸਾਹਿਬ ਨੇ ਲਾਇਆ ਸੀ ਅੱਜ ਉਹ ਅਗਦਾ ਜੀ ਹਮਦਦਾਰ ਜੀ ਦਾ ਬਹੁਤ ਸ਼ੁਕਰੀਆ ਜੀ ਜੋ ਉਥੋਂ ਦੀਆਂ ਸੇਵਾ ਕਰਦੀਆਂ ਨੇ ਦਾਸ ਅਸੀਂ ਫਲੱਗ ਤੇ ਵੀ ਤੁਹਾਡੇ ਜਿਹੜਾ ਜਿਨ੍ਹਾਂ ਨੇ 70 ਲੱਖ ਦੀ ਸੇਵਾ ਤੇ ਟਰੈਕਟਰ ਭੇਜੇ ਜਿਹੜੇ ਵੱਡੇ ਵੱਡੇ ਕਿ ਜਿਹੜੇ ਕਾਦੇ ਵਿੱਚ ਮੋਰ ਦਾ ਹਲਕਿਆਂ ਦੇ ਵਿੱਚ ਵੀ ਜਿਹੜੇ ਹਮਾਰੇ ਦੀ ਕਿਰਪਾ ਸੀ ਉਹਨਾਂ ਦੀ ਜਿਹੜੀ ਉਹਨਾਂ ਦੀ ਟੀਮ ਦਾ ਆਪਣੇ ਜਿਹੜੇ ਧੁਗਈ ਦੇ ਜਾਨਿਆ ਅੱਜ ਵੀ ਤੁਸੀਂ ਰੱਗ ਭਾਈਚਾਰੇ ਦੇ ਵਿੱਚ ਡਰਾਈਵਰ ਭਾਈਚਾਰੇ ਦੇ ਵਿੱਚ ਉਹਨਾਂ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦਾ ਹੈ ਕਿ ਜੋ ਉਹਨਾਂ ਨੇ ਇੱਥੇ ਆ ਕੇ ਕਿਸਾਨਾਂ ਦੀ ਜੋ ਆਪਣੇ ਪੰਜਾਬ ਦੀ ਆਪਣੇ ਘਰ ਨੂੰ ਸੰਭਾਲਿਆ ਕਿਉਂਕਿ 2.5 ਹਜ਼ਾਰ ਏਕੜ ਉਹਨਾਂ ਨੇ ਆਪਣਾ ਟੀਕਾ ਰੱਖਿਆ ਕਿ ਆਪਾਂ 2.5 ਹਜ਼ਾਰ ਦੇ ਵਿੱਚ ਜਿਹੜੀ ਹੈ ਉਹ ਬੀਜਾਂਗੇ ਸਾਰੀ ਉਹਦਾ ਡੀਜ਼ਲ ਉਹਦਾ ਖਾਦ ਉਹਦੀ ਬੀ ਉਹ ਸਾਰੀ ਪ੍ਰੋਵਾਈਡ ਕਰਾਂਗੇ ਇਹ ਇੱਕ ਬੜੀ ਵੱਡੀ ਸੇਵਾ ਹੈ ਗੁਰੂ ਮਹਾਰਾਜ ਦੀ ਕਿਰਪਾ ਕਰਨ ਉਹਨਾਂ ਸਭ ਨੂੰ ਇਸੇ ਤਰ੍ਹਾਂ ਸੇਵਾਵਾਂ ਬਖਸ਼ਿਸ਼ ਕਰਨ ਜਿਨ੍ਹਾਂ ਨੇ ਬਚਨ ਨਾਲ ਗੁਰੂਪ੍ਰੀਤ ਦਾ ਵੀ ਬਹੁਤ ਧੰਨਵਾਦ ਕਰਦਾ ਜੋ ਹੌਸਲਾ ਉਹਨਾਂ ਦੀ ਹੋੜ ਦਿਨ ਆਏ ਨੇ ਸਾਨੂੰ ਯੂਨੀਅਨ ਦੇ ਇਨੇ ਬਚਨ ਕਰਦੇ ਦਾਸ ਪੱਤੇ ਬੁਲਾਉਂਦਾ ਹੈ ਅੱਜ ਦਿਨ ਉਹਨਾਂ ਦੀ ਟੀਮ ਦਾ ਧੰਨਵਾਦ ਕਰਨਾ ਹੈ ਇਨੇ ਬਚਨ ਕਰਦੇ ਦਾਸ ਪੱਤੇ ਬੁਲਾਉਂਦਾ ਹੈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸੰਜੀਵ ਮਹਿਤਾ ਦਿਵਿਆ ਪੰਜਾਬ ਟੀਵੀ ਡੇਰਾ ਬਾਬਾ ਨਾਨਕ